ਮੈਂ ਦੋ ਲਫ਼ਜ਼ ਮੰਜੀ ਸਾਹਿਬ ਤੋਂ ਕਹਿੰਦਾ ਹੁੰਨਾ, ਜੇ ਸਿੱਖ ਡਰਦਾ ਤੇ ਸਿੱਖ ਨਹੀਂ ਇੱਕ, ਤੇ ਜੇ ਕੋਈ ਵਿਕਦਾ ਹੈ ਤੇ ਸਿੱਖ ਨਹੀਂ। ਜੇ ਸਿੱਖ ਹੈ ਤੇ ਵਿਕਾਊ ਨਹੀਂ, ਜੇ ਵਿਕਾਊ ਹੈ ਤੇ ਸਿੱਖ ਨਹੀਂ। ਬੜੀ ਸਿੰਪਲ ਜਿਹੀ ਗੱਲ ਹੈ। ਉਥੇ ਭਾਈ ਮਨੀ ਸਿੰਘ ਨੇ ਲਿਖਿਆ ਵੀ ਉਹ ਕਾਕੇ ਨੇ ਬਾਲਣ ਇਕੱਠਾ ਕੀਤਾ, ਅੱਗ ਨੇ ਕੀ ਸਾੜਨਾ ਸੀ, ਕਿਉਂਕਿ ਆਪਾਂ ਪੜ੍ਹਦੇ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਲ। ਜਦੋਂ ਰਾਮ ਦੀ ਲਕੀਰ ਹੋਵੇ ਨਾ, ਦੁੱਖ ਲੱਗੇ ਨਾ ਭਾਈ, ਕਿਉਂ ਨਹੀਂ ਦੁੱਖ ਲੱਗਦਾ? ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਤੇ ਗੁਰੂ ਨੇ ਇਹ ਨਹੀਂ ਦਿੱਤਾ ਵੀ ਨਿੱਕੀਆਂ ਲਾਚੀਆਂ ਦਿੱਤੀਆਂ, ਤਾਗਾ ਦਿੱਤਾ ਨਾ, ਗੁਰੂ ਨੇ ਕੀਤਾ ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਅੱਜ ਦੇ ਜ਼ਮਾਨੇ ਵਿੱਚ ਸ਼ਰਧਾ ਘੱਟ ਹੈ, ਨੁਕਤਾ ਚੀਨੀ ਜ਼ਿਆਦਾ ਹੈ। ਤੁਸੀਂ ਨੁਕਤਾ ਚੀਨੀ ਨਾਲ ਕਹਿ ਸਕਦੇ ਵੀ ਗਿਆਨੀ ਜੀ ਕਿਵੇਂ ਹੋ ਸਕਦਾ ਵੀ ਬੰਦਾ ਭੱਠ ਵਿੱਚ ਬਚ ਜਾਏ? ਇਹ ਸਵਾਲ ਸ਼ੰਕਾ ਹੈ। ਇਹਦਾ ਅੱਜ ਆਪ ਜਵਾਬ ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ। ਪਹਿਲਾਂ ਅੰਮ੍ਰਿਤਸਰ ਜ਼ਿਲ੍ਹਾ ਸੀ, ਉਹ ਤੋਂ ਪਹਿਲਾਂ ਲਾਹੌਰ ਸੀ ਤੇ ਹੁਣ ਤਰਨ ਤਾਰਨ ਬਣ ਗਿਆ। ਭੱਟ ਸਾਹਿਬ ਗੁਰਦੁਆਰਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਬਾਬਾ ਬਿਧੀ ਚੰਦ ਭੱਠ ਵਿੱਚ ਬੈਠਾ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਡੋਲੀ ਚੋਂ ਪਾਣੀ ਪਵਾ ਕਰਕੇ ਤੇ ਉਹਦਾ ਇੱਕ ਜਿਹੜਾ ਰੋਮ ਨਹੀਂ ਸੜਨ ਦਿੱਤਾ। ਇੱਥੇ ਫਿਰ ਇੱਕ ਸ਼ੰਕਾ, ਗਿਆਨੀ ਜੀ ਕਿਉਂ ਕੁਫਰ ਤੋਲਦੇ ਹੋ, ਕਿਉਂ ਝੂਠ ਬੋਲਦੇ? ਇਹ ਕਿਵੇਂ ਹੋ ਸਕਦਾ ਹੈ ਵੀ ਪਾਣੀ ਉੱਥੇ ਪਵਾਇਆ ਜਾਏ ਤੇ ਇਹ ਬੰਦਾ ਇੱਥੇ ਬਚ ਜਾਏ? ਇਹਦਾ ਜਵਾਬ ਤੁਸੀਂ ਪੜ੍ਹ ਸਕਦੇ ਬਾਬੇ ਫਰੀਦ ਦੇ ਜੀਵਨ ਵਿੱਚੋਂ। ਬਾਬੇ ਫਰੀਦ ਦਾ ਜੀਵਨ ਪੜ੍ਹਨਾ, ਉੱਥੇ ਲਿਖਿਆ ਹੋਇਆ ਵੀ ਬਾਬਾ ਫਰੀਦ ਮੁਸਲਮਾਨਾਂ ਦੇ ਵਿੱਚ ਬੰਦਗੀ ਜ਼ੋਰ ਨਾਲ ਕਰਨ ਦਾ ਬੜਾ ਉਹਨਾਂ ਦਾ ਤਰੀਕਾ ਹੈ। ਬਾਬਾ ਫਰੀਦ ਨੇ ਤਿੰਨ ਵੇਰਾਂ ਬਾਰਾਂ ਬਾਰਾਂ ਸਾਲ ਬੰਦਗੀ ਕੀਤੀ ਹੈ, ਤਿੰਨ ਵੇਰਾਂ ਬਾਰਾਂ ਬਾਰਾਂ ਸਾਲ। ਔਰ ਉਹਨਾਂ ਦੇ ਮੱਤ ਵਿੱਚ ਕਰਾਮਾਤ ਵਿਖਾਉਣਾ ਇੱਕ ਨਿਯਮ ਹੈ ਵੀ ਜਿੰਨਾ ਚਿਰ ਕਰਾਮਾਤ ਨਹੀਂ ਵਿਖਾਉਂਦਾ ਓਨਾ ਚਿਰ ਪੀਰ ਨਹੀਂ। ਆਪਣਾ ਤਾਂ ਧਰਮ ਕਹਿੰਦਾ ਨੇ ਵੀ ਕਰਾਮਾਤ ਕਹਿਰ ਹੈ, ਅਸੀਂ ਜਰਨਾ ਹੈ। ਲੇਕਿਨ ਇਸਲਾਮ ਤੇ ਈਸਾਈਅਤ ਮਤ ਕਹਿੰਦੇ ਨੇ ਵੀ ਕਰਾਮਾਤ ਵਿਖਾਉਣ ਨਾਲ ਲੋਕੀ ਮੰਨਣਗੇ। ਉੱਥੇ ਮੈਂ ਪੜ੍ਹਿਆ, ਤੁਸੀਂ ਪੜ੍ਹ ਸਕਦੇ ਹੋ, ਬਾਬਾ ਫਰੀਦ ਤੁਰਿਆ ਜਾ ਰਿਹਾ ਘਰ ਨੂੰ ਤੇ ਵੇਖਿਆ ਵੀ ਚਿੜੀਆਂ ਤੇ ਕਹਿੰਦਾ ਚਿੜੀਓ ਮਰ ਜਾਓ, ਮਰ ਗਈਆਂ। ਮੁੜ ਕੇ ਕਹਿੰਦਾ ਜਿਉਂ ਪਏ ਤੇ ਜਿਉਂ ਪਈਆਂ ਤੇ ਬਾਬਾ ਬਾਗੋ ਬਾਗ ਹੋ ਗਿਆ ਵੀ ਗੱਲ ਬਣ ਗਈ ਹੁਣ। ਇੱਕ ਭਾਗ ਭਰੀ ਨਾਮ ਦੀ ਬੀਬੀ ਪਾਣੀ ਭਰ ਰਹੀ ਸੀ, ਉਹਨੂੰ ਕਹਿਣ ਲੱਗਾ ਵੀ ਬੀਬੀ ਪਾਣੀ ਪਿਆ। ਉਹ ਪਾਣੀ ਕੱਢੀ ਜਾਂਦੀ ਤੇ ਡੋਲ੍ਹੀ ਜਾਂਦੀ ਹੈ। ਉਹ ਕਹਿਣ ਲੱਗੀ ਬਾਬਾ ਆਰਾਮ ਨਾਲ ਟਿਕ ਕੇ ਬਹਿ ਜਾ, ਇਹ ਚਿੜੀਆਂ ਨਹੀਂ ਵੀ ਤੇਰੇ ਆਖਣ ਨਾਲ ਮਰ ਜਾਣਗੀਆਂ, ਪਹਿਲਾਂ ਮੈਂ ਆਪਣਾ ਕੰਮ ਤਾਂ ਕਰ ਲਾਂ।
ਜਦੋਂ ਉਹਦੀ ਗੱਲ ਸੁਣਾਈ ਨਾ ਚਿੜੀਆਂ ਵਾਲੀ ਗੱਲ, ਤੇ ਬਾਬੇ ਫਰੀਦ ਦੇ ਪੈਰਾਂ ਥੱਲੇ ਮਿੱਟੀ ਨਿਕਲੀ ਵੀ ਇਹਨੂੰ ਕਿਵੇਂ ਪਤਾ ਚੱਲਿਆ? ਬਹਿ ਗਿਆ। ਕੁਝ ਸਮੇਂ ਤੋਂ ਬਾਅਦ ਬੀਬੀ ਪਾਣੀ ਡੋਲ੍ਹਣ ਤੋਂ ਹਟ ਗਈ ਤੇ ਕਹਿਣ ਲੱਗੇ ਵੀ ਧੀਏ, ਉਹ ਕਹਿਣ ਲੱਗੀ, ਬਾਬਾ ਜੀ ਆਓ ਪਾਣੀ ਪੀ ਲਓ। ਬਾਬਾ ਫਰੀਦ ਕਹਿੰਦਾ, ਬੀਬੀ ਤੇਰੇ ਦਾਬੇ ਨੇ ਤਾਂ ਮੇਰੀ ਪਿਆਸ ਹੀ ਬੁਝਾ ਦਿੱਤੀ, ਪਰ ਤੂੰ ਇਹ ਦੱਸ ਵੀ ਤੂੰ ਕਰਦੀ ਕੀ ਸੈਂ? ਕਹਿੰਦੀ ਹੈ ਜੀ ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਸੀ ਤੇ ਮੈਂ ਪਾਣੀ ਡੋਲ੍ਹ ਕੇ ਉਹਦੀ ਅੱਗ ਬੁਝਾ ਰਹੀ ਸਾਂ। ਤੇ ਕਹਿਣ ਲੱਗਾ, ਬੀਬੀ ਤੇਰੇ 'ਚ ਤਾਕਤ ਕਿੱਥੋਂ ਆਈ? ਉਹ ਕਹਿੰਦੀ ਵੀ ਮੇਰਾ ਮਕਲਾਵਾ ਗਿਆ, ਮੈਂ ਸਹੁਰਿਆਂ ਦੇ ਘਰ ਗਈ, ਮੇਰੀ ਸੱਸ ਤੇ ਸਹੁਰਾ ਪਾਸੇ ਸਨ ਤੇ ਮੇਰੇ ਪਤੀ ਨੇ ਆਖਿਆ ਪਾਣੀ। ਇੰਨੀ ਗੱਲ ਕਹਿ ਕੇ ਉਹ ਦੂਜੇ ਪਾਸੇ ਨੂੰ ਮੂੰਹ ਕਰਕੇ ਸੌਂ ਗਿਆ ਤੇ ਮੇਰੇ ਕੋਲ ਘੜਾ ਪਿਆ ਸੀ ਤੇ ਉਥੋਂ ਮੈਂ ਘੜੇ ਚੋਂ ਪਾਣੀ ਦਾ ਛੰਨਾ ਭਰਿਆ ਤੇ ਖਲੋ ਗਈ, ਮੈਂ ਸੰਗਦੀ ਸਾਂ। ਹੁਣ ਤਾਂ ਵਿਆਹ ਤੋਂ ਪਹਿਲਾਂ ਬੀਬੀਆਂ ਫੋਟੋ ਲਵਾਉਣ ਲੱਗ ਪਈਆਂ ਨੇ ਨਾ, ਉਦੋਂ ਰਿਵਾਜ ਨਹੀਂ ਸੀ ਹੁੰਦਾ। ਇਹ ਜਿੰਨਾ ਸਾਡੇ 'ਚ ਆਇਆ ਨਾ, ਇਹਨੇ ਸਾਨੂੰ ਉਜਾੜ ਘੱਤਿਆ। ਗੁੱਸਾ ਨਾ ਕਰਨਾ, ਮੇਰੇ ਉਮਰ ਦੇ ਬੈਠੇ ਜੇ। ਜਿਹੜੇ ਇਲਾਕੇ 'ਚ ਕਾਕਾ ਮੰਗਿਆ ਹੁੰਦਾ ਸੀ ਨਾ, ਜੁਰਤ ਨਹੀਂ ਸੀ ਕਰਦਾ ਵੀ ਉਸ ਇਲਾਕੇ 'ਚ ਮੇਲਾ ਵੇਖਣ ਚਲਾ ਜਾ। ਤੇ ਕਹਿੰਦੇ ਜੀ ਆਇਆ ਤੇ ਸਾਡੀ ਕੁੜੀ ਵੇਖਣ ਆਇਆ। ਹੁਣ ਤਾਂ ਆਪਾਂ ਇੰਨੇ ਨਿਕੰਮੇ ਹੋ ਗਏ, ਇੰਨੇ ਗਿਰ ਗਏ ਆ। ਵਿਆਹ ਤੋਂ ਪਹਿਲਾਂ ਇੱਕ ਨਵਾਂ ਕੰਮ ਚੱਲਿਆ ਜੇ, ਰਿੰਗ ਸੈਰੇਮਨੀ, ਇਹਦਾ ਮੈਂ ਨਾਂ ਰੱਖਿਆ ਬੇਸ਼ਰਮ ਸੈਰੇਮਨੀ। ਮੇਰੀ ਗੱਲ ਤੇ ਹੱਸਣਾ ਨਹੀਂ, ਮੈਂ ਮੈਂ ਮਰਾਸੀ ਨਹੀਂ, ਮੈਂ ਕਥਾਵਾਚਕ ਆਂ, ਗ੍ਰੰਥੀ ਦਰਬਾਰ ਸਾਹਿਬ ਦਾ। ਕਾਰਨ ਕੀ ਹੈ? ਜਦੋਂ ਅਸੀਂ ਆਨੰਦ ਕਾਰਜ ਕਰਦੇ ਸਾਂ ਤੇ ਗ੍ਰੰਥੀ ਸਿੰਘ ਕਹਿੰਦਾ ਸੀ ਪੱਲਾ ਪਕੜਾਓ, ਤੇ ਰਾਗੀ ਸਿੰਘ ਕਹਿੰਦੇ ਸਨ ਸਭੇ ਸਾਕ ਕੁੜਾਵੇ ਡਿੱਠੇ ਤੋ ਪੱਲੇ ਤੈਂਡੇ ਲਾਗੀ। ਹੁਣ ਪੱਲੇ ਤੋਂ ਪਹਿਲਾਂ ਤਾਂ ਫੋਟੋਆਂ ਲਹਿ ਗਈਆਂ ਨੇ, ਇਹ ਤਲਾਕ ਹੀ ਹੋਣਾ ਤੇ ਸ਼ਾਂਤੀ ਕਿੱਥੇ ਰਹਿਣੀ ਹੈ? ਸ਼ਾਂਤੀ ਕਿੱਥੇ ਰਹੇਗੀ? ਜਿੱਥੇ ਗੁਰੂ ਅੰਗ ਸੰਗ ਹੋਵੇਗਾ, ਗੁਰੂ ਵਰਤੇਗਾ ਨਾ, ਉੱਥੇ ਕੋਈ ਪਰੇਸ਼ਾਨੀ ਨਹੀਂ। ਤੇ ਜਿੱਥੇ ਆਪਾਂ ਗੁਰੂ ਨੂੰ ਪਾਸੇ ਕਰ ਦਈਏ, ਉੱਥੇ ਪਰੇਸ਼ਾਨੀ ਪਰੇਸ਼ਾਨੀ। ਕਹਿਣ ਲੱਗੀ ਦੂਜੀ ਵਾਰ ਮੇਰੇ ਪਤੀ ਨੇ ਪਾਣੀ ਮੰਗਿਆ ਤੇ ਮੈਂ ਆਖਿਆ ਜੀ ਲਓ, ਔਰ ਉਸ ਕਾਰਨ ਕਰਕੇ ਮੇਰੇ ਵਿੱਚ ਇੰਨੀ ਤਾਕਤ ਆਈ ਹੈ। ਜਿਹੜਾ ਉਹ ਤਾਰੂ ਪੋਪਟ ਸੀ ਨਾ, ਉਹ ਲਾਹੌਰ ਚਲਾ ਗਿਆ, ਬਾਬਰ ਨੇ ਅੱਗ ਲਾਈ ਤੇ ਉਹ ਤਾਰੂ ਪੋਪਟ ਅੱਗ ਬੁਝਾਈ ਜਾਂਦਾ ਹੈ। ਸੋਹਣਾ ਬੜਾ ਸੀ ਉਹ। ਮੁਲਾਜ਼ਮਾਂ ਨੇ ਵੇਖਿਆ, ਜਿਹੜੇ ਫੌਜੀ ਸਨ ਬਾਬਰ ਦੇ ਸਿਪਾਹੀ, ਉਹ ਕਹਿਣ ਲੱਗੇ ਪੁੱਤ ਤੂੰ ਸੋਹਣਾ ਬੜਾ ਹੈ ਤੇ ਸਾਨੂੰ ਤੇਰੇ ਤੇ ਤਰਸ ਆਉਂਦਾ ਹੈ ਵੀ ਤੂੰ ਇਹ ਬਾਬਰ ਨੇ ਅੱਗ ਲਾਈ ਤੇ ਬੁਝਾਈ ਜਾਣਾ, ਤੇ ਜੇ ਬਾਬਰ ਨੂੰ ਪਤਾ ਲੱਗਾ ਤੇ ਤੇਰਾ ਨੁਕਸਾਨ ਕਰੇਗਾ। ਉਹ ਕਹਿਣ ਲੱਗਾ ਮੀਆਂ ਜੀ ਕੀ ਕਰਾਂ, ਡਿਊਟੀਆਂ ਨੇ, ਮਜਬੂਰੀਆਂ ਨੇ।
ਕਾਹਦੀ ਡਿਊਟੀ ਹੈ? ਤੁਹਾਡਾ ਕੰਮ ਅੱਗ ਲਾਉਣਾ, ਸਾਡਾ ਬੁਝਾਉਣਾ। ਆਪਾਂ ਬਾਬੇ ਨਾਨਕ ਦੇ ਸਿੱਖ ਹਾਂ, ਆਪਣਾ ਕੰਮ ਅੱਗ ਬੁਝਾਉਣਾ, ਲੋਕੀ ਭਾਵੇਂ ਲਾਈ ਚੱਲਣ। ਆ ਮੋਰਚਾ ਚੱਲਿਆ, ਕਿਸਾਨ ਮੋਰਚਾ, ਕਿਸੇ ਦੂਜੇ ਸੂਬੇ ਦੇ ਬੰਦੇ ਨੂੰ, ਕਿਸਾਨ ਨੂੰ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ। ਸਿੱਖਾਂ ਨੂੰ ਕਿਉਂ ਕੀਤਾ? ਇਹਨਾਂ ਲੰਗਰ ਲਾਇਆ ਤੇ ਬਾਣੀ ਪੜ੍ਹਦੇ ਨੇ। ਲੰਗਰ ਕਿਸੇ ਨਹੀਂ ਚਲਾਇਆ, ਲੰਗਰ ਅਸੀਂ ਲਾਇਆ ਤੇ ਸਰਕਾਰ ਕਹਿੰਦੀ ਪੈਸੇ ਕਿੱਥੋਂ ਆਉਂਦੇ ਨੇ? ਤੇ ਮੈਂ ਸਰਕਾਰ ਨੂੰ ਸਪਸ਼ਟੀਕਰਨ ਦਿਆਂ, ਇਹ ਪੈਸੇ ਆਉਂਦੇ ਨੇ ਚੂਹੜਕਾਣੇ ਤੋਂ। ਜੇ ਸਰਕਾਰ ਸਾਨੂੰ ਪੁੱਛੇ ਨਾ ਵੀ ਤੁਸੀਂ ਇੰਨੇ ਲੰਗਰ ਲਾਉਂਦੇ ਹੋ, ਤੁਹਾਡੇ ਕੋਲ ਪੈਸੇ ਕਿੱਥੋਂ ਆਉਂਦੇ ਨੇ, ਕੌਣ ਭੇਜਦਾ, ਕੀ ਨੰਬਰ ਹੈ, ਤੇ ਮੈਂ ਸਰਕਾਰ ਨੂੰ ਨੰਬਰ ਦੇ ਦਿਆਂ, ਇਹਦਾ ਨੰਬਰ ਹੈ ਚੂਹੜਕਾਣਾ, ਤੁਸੀਂ ਪਾਕਿਸਤਾਨ ਤੋਂ ਜਾ ਕੇ ਤਸਦੀਕ ਕਰ ਲਓ। ਚੂਹੜਕਾਣਾ ਕਿਵੇਂ? ਬਾਬੇ ਨਾਨਕ ਨੂੰ ਵੀਹ ਰੁਪਏ ਦਿੱਤੇ, ਬਾਬਾ ਨਾਨਕ ਸੌਦਾ ਕਰਨ ਗਿਆ ਤੇ ਵੀਹਾਂ ਦਾ ਵੀਹਾਂ ਸਾਧੂਆਂ ਨੂੰ ਖਵਾ ਦਿੱਤਾ, ਤੇ ਬਾਬੇ ਨਾਨਕ ਦੇ ਪਿਤਾ ਨੇ ਮੂੰਹ ਤੇ ਚਪੇੜਾਂ ਮਾਰੀਆਂ ਤੇ ਬੇਬੇ ਨਾਨਕੀ ਕਹਿਣ ਲੱਗੀ, ਬਾਪੂ ਮੇਰੇ ਵੀਰ ਨੂੰ ਨਾ ਮਾਰ। ਤੇ ਬਾਬੇ ਨਾਨਕ ਨੇ ਆਖਿਆ, ਬਾਪੂ ਭਾਵੇਂ ਦੂਜੇ ਪਾਸੇ ਚਾਰ ਚਪੇੜਾਂ ਹੋਰ ਮਾਰ ਲਾ, ਮੈਂ ਭੁੱਖਿਆਂ ਨੂੰ ਜਰ ਨਹੀਂ ਸਕਦਾ। ਜਿਹੜੀ ਗੁਰਮੁਖ ਆਪਾਂ ਲੰਗਰ ਲਾਉਣੇ ਆ ਨਾ, ਜਿਹੜੀ ਬਰਕਤ ਆਉਂਦੀ ਹੈ, ਇਹ ਬਾਬੇ ਨਾਨਕ ਦੇ ਵੀਹਾਂ ਰੁਪਈਆਂ ਦੀ ਐਫ ਡੀ ਜਿਹੜੀ ਮੁੱਕਣ ਵਾਲੀ ਨਹੀਂ। ਇਹਦੇ ਨਾਲ ਇੱਕ ਪਲੱਸ ਗੱਲ ਮੈਂ ਹੋਰ ਜਿਹੜੀ ਮੰਜੀ ਸਾਹਿਬ ਗਿਆਨੀ ਸੰਤ ਸਿੰਘ ਮਸਕੀਨ ਕੋਲੋਂ ਸੁਣੀ ਸੀ, ਕਿਉਂਕਿ ਮਸਕੀਨ ਜੀ ਉੱਥੇ ਹਰ ਸਾਲ ਆਉਂਦੇ ਹੁੰਦੇ ਸਨ, ਉਹਨਾਂ ਨੇ ਗੱਲ ਸਟੇਜ ਤੇ ਸੁਣਾਈ। ਮੰਜੀ ਸਾਹਿਬ ਕਹਿੰਦੇ ਚੁਰਾਸੀ ਦੇ ਅਟੈਕ ਤੋਂ ਬਾਅਦ ਕਾਨਪੁਰ ਦੀ ਗੱਲ ਹੈ, ਜਿਵੇਂ ਆਪਾਂ ਬਹਿੰਦੇ ਆ, ਇੱਕ ਬ੍ਰਾਹਮਣ ਭਰਾ ਮੁਸਲਮਾਨ ਮੌਲਵੀ ਨੂੰ ਕਹਿਣ ਲੱਗਾ ਵੀ ਮੀਆਂ ਮੈਂ ਬੜਾ ਹੈਰਾਨ ਆ, ਕਾਨਪੁਰ ਕਿੰਨੇ ਸਿੱਖਾਂ ਦਾ ਨੁਕਸਾਨ ਹੋਇਆ, ਦਿੱਲੀ ਕਿੰਨਿਆਂ ਦਾ ਹੋਇਆ, ਪਰ ਮੈਂ ਕਿਸੇ ਨੂੰ ਮੰਗਦਿਆਂ ਨਹੀਂ ਵੇਖਿਆ। ਤੇ ਸਦਕੇ ਜਾਵਾਂ ਉਸ ਮੀਏ ਦੇ। ਕਹਿਣ ਲੱਗਾ ਪੰਡਤ ਜੀ ਇਹਨੇ ਨਹੀਂ ਜੇ ਮੰਗਣਾ। ਕਿਉਂ? ਕਹਿੰਦਾ ਇਹਨਾਂ ਦੇ ਬਾਬੇ ਨਾਨਕ ਨੇ ਜਿਹੜੀ ਵੀਹਾਂ ਦੀ ਐਫ ਡੀ ਕਰਾਈ ਨਾ, ਉਹ ਮੁੱਕਣ ਵਾਲੀ ਨਹੀਂ, ਇਹਨਾਂ ਮੰਗਣਾ ਹੀ ਨਹੀਂ। ਗੁਰਮੁਖੋ ਇਸ ਪ੍ਰਕਾਰ ਬਾਬਰ ਦਾ ਕੰਮ ਅੱਗ ਲਾਉਣਾ ਤੇ ਬਾਬੇ ਦਾ ਕੰਮ ਅੱਗ ਬੁਝਾਉਣਾ ਹੈ। ਇਹ ਸਾਰਾ ਬੜਾ ਲੰਮਾ ਚੌੜਾ ਇਤਿਹਾਸ ਹੈ। ਗੁਰੂ ਅੰਗਦ ਸਾਹਿਬ ਦੇ ਕੋਲ ਅਕਬਰ ਦਾ ਪਿਓ, ਬਾਬਰ ਦਾ ਬੇਟਾ ਹਮਾਯੂ ਆਇਆ। ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਲੀਡਰ ਨਹੀਂ ਮੰਗਾਇਆ ਇੱਥੇ, ਨਹੀਂ ਤੇ ਲੀਡਰ ਆਵੇ ਨਾ ਤੇ ਲੀਡਰਾਂ ਦੀ ਖੁਰਾਕ ਹੁੰਦੀ ਇੱਕ ਖੁਰਾਕ ਕਿਹੜੀ, ਜਦੋਂ ਆਉਂਦੇ ਤੇ ਚਿਮਚੇ ਉਹਨਾਂ ਦੇ ਸਟੇਜ ਵਾਲੇ ਕਹਿਣਗੇ ਜੀ ਪਾਸੇ ਹੋ ਜਾ, ਮੈਂ ਜੈਕਾਰਾ ਛੱਡਣਾ।
ਮੈਨੂੰ ਬੜੀ ਪੀੜ ਹੁੰਦੀ ਜੇ। ਜੈਕਾਰਾ ਛੱਡਣਾ ਤੇ ਇਹਨਾਂ ਦਾ ਇਹਦਾ ਛੱਡੋ, ਜੈਕਾਰਾ ਛੱਡਣਾ ਤੇ ਸ਼ਹੀਦਾਂ ਦਾ ਛੱਡੋ, ਜੈਕਾਰਾ ਛੱਡਣਾ ਤੇ ਸੰਤਾਂ ਦਾ ਛੱਡੋ। ਇਹਨਾਂ ਦੇ ਜੈਕਾਰੇ ਕਾਹਦੇ? ਇਹ ਕੋਈ ਚਮਕੌਰ ਦਾ ਕਿਲ੍ਹਾ ਜਿੱਤ ਕੇ ਆਏ ਨੇ? ਮੈਂ ਜਜ਼ਬਾਤੀ ਨਹੀਂ, ਆਪਾਂ ਗੁਰਬਾਣੀ ਚ ਪੜ੍ਹਦੇ, ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ ਏ। ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕਤੀ। ਆਪਾਂ ਨਹੀਂ ਰਹਿਣਾ ਤੇ ਆਪਣੀ ਆਪਣੇ ਜੈਕਾਰੇ ਕਾਹਦੇ? ਜੈਕਾਰਾ ਛੱਡ ਕੇ ਇਹਦਾ, ਜੈਕਾਰਾ ਛੱਡੀਏ ਪੰਜ ਪਿਆਰਿਆਂ ਦਾ, ਜੈਕਾਰਾ ਛੱਡੀਏ ਸ਼ਹੀਦਾਂ ਦਾ, ਜਿਨ੍ਹਾਂ ਸੱਚ ਵਾਸਤੇ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਮੁਤਾਬਕ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਰ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ ਤੇ ਪਹਿਰਾ ਦਿੱਤਾ। ਹਮਾਯੂ ਆਇਆ।